ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਭੈਣੋ ਤੇ ਭਰਾਵੋ, ਅੱਜ ਤੁਹਾਡੇ ਸਾਹਮਣੇ ਮਾਨ ਸਾਹਿਬ ਦੀ ਗੱਲ ਕਰਨ ਜਾ ਰਹੇ ਹਾਂ, ਜੋ ਕਿ ਸੀਐਮ ਦਾ ਚਿਹਰਾ ਨੇ ਆਪਣੇ। ਤੇ ਮੇਰੀ ਸੀਰਤ ਭੈਣ ਨੂੰ ਬੇਨਤੀ ਆ ਵੀ ਇਦਾਂ ਦੇ ਸ਼ਬਦ ਨਹੀਂ ਕਦੇ ਵਰਤੀ ਦੇਗੇ। ਆਪਣੇ ਤਾਂ ਆਪਣੇ ਹੁੰਦੇ ਆ, ਬਾਪ ਚਾਹੇ ਕਿਹੋ ਜਿਹਾ ਵੀ ਹੋਵੇ, ਲੇਕਿਨ ਬਾਪ ਤਾਂ ਬਾਪ ਹੀ ਹੁੰਦਾ। ਤੇ ਇੱਕ ਛੋਟੀ ਜਿਹੀ ਕੋਸ਼ਿਸ਼ ਕਰਨ ਲੱਗੇ ਆ ਤੁਹਾਡੇ ਸਾਹਮਣੇ। ਮੇਜਰ ਬਾਈ ਲਵਲੀ ਜੀ ਤੁਹਾਡੇ ਸਾਹਮਣੇ ਗੀਤ ਪੇਸ਼ ਕਰਨ ਲੱਗੇ ਨੇ, ਜਰਾ ਗੌਰ ਫਰਮਾਉਣਾ।
ਮੇਰੇ ਵਿੱਚ ਖੋਟ ਕੋਈ ਨਾ ਧੀਏ ਨੀ ਮੇਰੀਏ।
ਮੇਰੇ ਵਿੱਚ ਖੋਟ ਕੋਈ ਨਾ ਧੀਏ ਨੀ ਮੇਰੀਏ।
ਸੱਪ ਵਾਂਗੂ ਲੜ ਗਈ ਵੀਡੀਓ ਪਾਈ ਜੋ ਤੇਰੀ ਏ।
ਸੱਪ ਵਾਂਗੂ ਲੜ ਗਈ ਵੀਡੀਓ ਪਾਈ ਜੋ ਤੇਰੀ ਏ।
ਤੇਰਾ ਧੀਏ ਲੈ ਸਹਾਰਾ ਵੈਰੀ ਬਾਜੀ ਮਾਰ ਗਿਆ, ਦੁਨੀਆ ਨੂੰ ਜਿੱਤਣ ਵਾਲਾ
ਲਾਲਾਂ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ
ਲਾਲਾਂ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ। ਸੋਨੇ ਦੀ ਤੁਲਨਾ ਕਰਤੀ ਪਿੱਤਲ ਦੇ ਨਾਲ ਧੀਏ।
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 ਵੈਰੀ ਨੇ ਜੋ ਵਿਛਾਇਆ ਫਸ ਗਈ ਵਿੱਚ ਜਾਲ ਧੀਏ।
ਵੈਰੀ ਨੇ ਜੋ ਵਛਾਇਆ ਫਸ ਗਈ ਵਿੱਚ ਜਾਲ ਧੀਏ।
ਰੋਂਦਾ ਮੈਨੂੰ ਦੇਖ ਵੈਰੀ ਵੀ ਬਾਲਾ ਹੰਕਾਰ ਗਿਆ, ਦੁਨੀਆ ਨੂੰ ਜਿੱਤਣ ਵਾਲਾ
ਹਾਲਾਂ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ
ਲਾਲਾਂ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ। ਮੇਰੀ ਉਹਨਾਂ ਲੱਭ ਕਮਜ਼ੋਰੀ ਕੀਤਾ ਏ ਵਾਰ ਨੂੰ।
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 ਦਿੰਦੇ ਏ ਫੂਕ ਨੀ ਧੀਏ ਹੱਸਦੇ ਪਰਿਵਾਰ ਨੂੰ।
ਦਿੰਦੇ ਏ ਫੂਕ ਨੀ ਧੀਏ ਹੱਸਦੇ ਪਰਿਵਾਰ ਨੂੰ।
ਉਹ ਕਰਦਾ ਸੀ ਰਾਜ ਜੋ ਬਾਕੀ ਹੋ ਦੁਨੀਆ ਵਿੱਚ ਜਾਰ ਗਿਆ। ਦੁਨੀਆ ਨੂੰ ਜਿੱਤਣ ਵਾਲਾ
ਲਾਲਾਂ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ
ਲਾਲਾਂ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ। ਆ ਮੈਂ ਮਾੜਾ ਸੀ, ਚੱਲ ਘਰ ਦੀ ਗੱਲ ਕਰ ਵਿੱਚ ਸੀ।
ਮੰਨਿਆ ਮੈਂ ਮਾੜਾ ਸੀ, ਚੱਲ ਘਰ ਦੀ ਗੱਲ ਘਰ ਵਿੱਚ ਸੀ।
ਮੰਨਿਆ ਮੈਂ ਮਾੜਾ ਸੀ, ਚੱਲ ਘਰ ਦੀ ਗੱਲ ਘਰ ਵਿੱਚ ਸੀ।
ਮੰਨਿਆ ਮੈਂ ਮਾੜਾ ਸੀ, ਚੱਲ ਘਰ ਦੀ ਗੱਲ ਘਰ ਵਿੱਚ ਸੀ।
ਤੇਰੀ ਇਸ ਵੀਡੀਓ ਤੋਂ ਵੈਰੀ ਪਲੰਡਰ ਵਿੱਚ ਸੀ।
ਤੇਰੀ ਇਸ ਵੀਡੀਓ ਤੋਂ ਵੈਰੀ ਪਹਿਲਾਂ ਡਰ ਵਿੱਚ ਸੀ।
ਖੋਲ ਤੇ ਭੇਤ ਬਚੜਿਆ ਆ ਕੀ ਚੰਦ ਝਾੜ ਗਿਆ। ਦੁਨੀਆ ਨੂੰ ਜਿੱਤਣ ਵਾਲਾ
ਲਾਲਾ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ
ਲਾਲਾ ਤੋਂ ਹਾਰ ਗਿਆ। ਦੁਨੀਆ ਨੂੰ ਜਿੱਤਣ ਵਾਲਾ
ਦੁਨੀਆ ਨੂੰ ਜਿੱਤਣ ਵਾਲਾ ਆਤਾ ਜੋ ਦਾਗ ਨੀ ਧੀਏ ਸਦੀਆਂ ਤੱਕ ਰਹਿਣਾ ਏ।
ਲਾਤਾ ਜੋ ਦਾਗ ਨੀ ਧੀਏ ਸਦੀਆਂ ਤੱਕ ਰਹਿਣਾ ਏ।
ਲਾਤਾ ਜੋ ਦਾਗ ਨੀ ਧੀਏ ਸਦੀਆਂ ਤੱਕ ਰਹਿਣਾ ਏ।
ਲਾਤਾ ਜੋ ਦਾਗ ਨੀ ਧੀਏ ਸਦੀਆਂ ਤੱਕ ਰਹਿਣਾ ਏ।
ਪਿਓ ਦੀ ਨੀ ਬਣੀ ਸੀ ਜਿਹੜੀ ਤੈਨੂੰ ਹੀ ਮੇਣਾ ਏ।
ਪਿਓ ਦੀ ਨੀ ਬਣੀ ਸੀ ਜਿਹੜੀ ਤੈਨੂੰ ਵੀ ਮੇਣਾ ਏ।
ਪਿਓ ਦੀ ਨੀ ਬਣੀ ਸੀ ਜਿਹੜੀ ਤੈਨੂੰ ਹੀ ਮੇਣਾ ਏ।
ਪਿਓ ਦੀ ਨੀ ਬਣੀ ਸੀ ਜਿਹੜੀ ਤੈਨੂੰ ਹੀ ਮੇਣਾ ਏ।
ਲਿਖ ਦੂ ਸੱਚ ਕੰਮਿਆਣੀਆਂ ਜਿਹੜਾ ਅੱਜ ਮਾਰ ਗਿਆ। ਦੁਨੀਆ ਨੂੰ ਜਿੱਤਣ ਵਾਲਾ
ਲਾਲਾ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ
ਲਾਲਾ ਤੋਂ ਹਾਰ ਗਿਆ।
ਦੁਨੀਆ ਨੂੰ ਜਿੱਤਣ ਵਾਲਾ।
ਮੋਹਣੀ ਵਸ਼ੀਕਰਨ ਕਰਵਾਓ ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ ਚ ਧੋਖਾ, ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।